ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai। ਤੇ ਅੱਜ ਆਪਾਂ ਹੋਲੀ ਦੇ ਤਿਉਹਾਰ ਦੇ ਮੌਕੇ ਦੇ ਉੱਪਰ ਬਣਾਵਾਂਗੇ ਆਲੂ ਦੇ ਬਹੁਤ ਹੀ ਜ਼ਿਆਦਾ ਟੇਸਟੀ ਫਰੰਚ ਫਰਾਈ, ਜਿਹੜੇ ਕਿ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਂਦੇ ਹੈਗੇ ਅਤੇ ਖਾਣ ਦੇ ਵਿੱਚ ਉਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਅਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾਂ ਇੱਥੇ ਆਪਾਂ ਆਲੂ ਲੈ ਲਏ ਨੇਗੇ 1 ਕਿਲੋ ਦੇ ਕਰੀਬ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਗਾ, ਧੋ ਲਿਆ ਗਾ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਜਿਹੜਾ ਇਹਨਾਂ ਦਾ ਛਿਲਕਾ ਉਹ ਉਤਾਰ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਹੀ ਪਾ ਪਾ ਕੇ ਰੱਖੀ ਜਾਵਾਂਗੇ, ਤਾਂ ਕਿ ਜਿਹੜਾ ਨਾਲ ਤਾਂ ਇਹਨਾਂ ਦਾ ਸਟਾਰਚ ਨਿਕਲ ਜਾਊਗਾ ਅਤੇ ਨਾਲ ਇਹ ਕਾਲੇ ਨਹੀਂ ਹੋਣਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਜਿਹੜੇ ਆਲੂ ਹੈਗੇ ਇਹ ਛਿੱਲ ਕੇ ਤਿਆਰ ਕਰ ਲਿਆ। ਅਤੇ ਉਸ ਤੋਂ ਬਾਅਦ ਇਹਨਾਂ ਦੀ ਕਟਿੰਗ ਕਰਨੀ ਹੈ ਜਿਹੜੀ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਕਰਨੀ ਹੈਗੀ। ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕਟਿੰਗ ਕਰਨਾ, ਥੋੜ੍ਹਾ ਜਿਹਾ ਮੋਟਾ ਮੋਟਾ ਹੀ ਕਟਿੰਗ ਕਰਕੇ ਤਿਆਰ ਕਰਨਾ। ਮੈਂ ਦਿਖਾਉਣੀ ਹੈ ਇਸ ਤਰ੍ਹਾਂ ਦੇ ਤਰੀਕੇ ਨਾਲ ਇਹਨੂੰ ਜਿਹੜਾ ਤਿਆਰ ਕਰਨਾ ਹੈਗਾ, ਅਤੇ ਕਿਉਂਕਿ ਇਹਨਾਂ ਦਾ ਜਿਹੜਾ ਟੇਸਟ ਹੈਗਾ ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਆਊਗਾ ਅਤੇ ਇਹ ਜ਼ਿਆਦਾ ਮਤਲਬ ਕਿ ਇਸ ਤਰ੍ਹਾਂ ਨਰਮ ਨਰਮ ਨਹੀਂ ਬਣਨਗੇ ਅਤੇ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਜਾਣਗੇ। ਅਤੇ ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਆਲੂ ਹੈਗੇ ਇਹਨਾਂ ਨੂੰ ਕਟਿੰਗ ਕਰਕੇ ਤਿਆਰ ਕਰ ਲਵਾਂਗੇ। ਅਤੇ ਇਹ ਜਿਹੜੇ ਆਲੂ ਆਪਾਂ ਸਾਰੇ ਕਟਿੰਗ ਕਰ ਲਏ ਹੈਗੇ ਅਤੇ ਪਾਣੀ ਦੇ ਵਿੱਚ ਇਹਨਾਂ ਨੂੰ ਆਪਾਂ ਧੋ ਕੇ ਕੱਢ ਲਵਾਂਗੇ ਇੱਕ ਕੱਪੜੇ ਦੇ ਉੱਪਰ। ਕੋਈ ਵੀ ਕੱਪੜਾ ਤੁਸੀਂ ਲੈ ਸਕਦੇ ਹੋਗੇ, ਕੋਈ ਸੂਤੀ ਕੱਪੜਾ ਪਾਉਣਾ ਜੋ ਵੀ ਹੈਗਾ ਉਹ ਤੁਸੀਂ ਲੈ ਲਓ। ਉਹਦੇ ਉੱਪਰ ਤੁਸੀਂ ਜਿਹੜੇ ਆਲੂ ਹੈਗੇ ਪਾਣੀ ਚੋਂ ਕੱਢ ਕੇ ਤੁਸੀਂ ਉੱਪਰ ਪਾ ਦਿਓ ਇਹਨੂੰ। ਅਤੇ ਇਹਨੂੰ ਕੋਈ ਜ਼ਿਆਦਾ ਮਤਲਬ ਕਿ ਸੁਕਾਉਣ ਦੀ ਜ਼ਰੂਰਤ ਨਹੀਂ ਹੈਗੀ ਵੀ ਧੁੱਪੇ ਰੱਖੋ ਜਾਂ ਛਾਵੇਂ ਰੱਖੋ ਜਾਂ ਪੱਖੇ ਥੱਲੇ ਰੱਖੋ। ਅਤੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਕੱਪੜੇ 'ਤੇ ਥੋੜ੍ਹਾ ਜਿਹਾ ਪੂੰਝ ਲੈਣਾ ਗਾ ਆਲੂਆਂ ਨੂੰ, ਜਿਹੜਾ ਉੱਪਰਲਾ ਪਾਣੀ ਹੈਗਾ ਜਿਹੜਾ ਇਹਨਾਂ ਦਾ ਮਤਲਬ ਕਿ ਸੁੱਕ ਜਾਵੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਬਰਤਨ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹਦੇ ਉੱਤੇ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਕੋਰਨਫਲਾਵਰ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਥੋੜ੍ਹਾ ਜਿਹਾ ਮੈਦਾ ਪਾ ਸਕਦੇ ਹੋ ਜਾਂ ਤੁਸੀਂ ਚੌਲਾਂ ਦਾ ਆਟਾ ਵੀ ਲੈ ਸਕਦੇ ਹੋਗੇ, ਅਤੇ ਜਿਹਦੇ ਨਾਲ ਕਿ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ ਜਿਹੜੇ ਫਰੈਂਚ ਫਰਾਈ ਨੇਗੇ। ਅਤੇ ਇਹਨਾਂ ਨੂੰ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਇਸ ਤਰ੍ਹਾਂ ਜਾਂ ਤਾਂ ਹੱਥ ਨਾਲ ਮੈਸ਼ ਕਰ ਲਓ ਅਤੇ ਨਹੀਂ ਤਾਂ ਇਸ ਤਰ੍ਹਾਂ ਮਤਲਬ ਕਿ ਬਰਤਨ ਨੂੰ ਹਿਲਾ ਕੇ ਅਤੇ ਮਤਲਬ ਕਿ ਇਸ ਤਰ੍ਹਾਂ ਹਿਲਾ ਲਓ ਅਤੇ ਹਲਕੀ ਹਲਕੀ ਪਰਤ ਹੈ ਜਿਹੜੀ ਇਹਦੇ ਉੱਪਰ ਲੱਗ ਜੂਗੀ ਆਲੂਆਂ ਦੇ ਉੱਪਰ। ਹੋਰ ਕੋਈ ਜ਼ਿਆਦਾ ਮਸਾਲਾ ਨਹੀਂ ਲਾਉਣਾ। ਅਤੇ ਇੱਧਰ ਆਪਾਂ ਲੈ ਲਿਆ ਇੱਕ ਕੜਾਹੀ ਹੈ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਤੇਲ ਸਰ੍ਹੋਂ ਦਾ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਲੂ ਨੇਗੇ। ਇਹ ਤੁਸੀਂ ਦੇਖ ਸਕਦੇ ਹੋਗੇ ਹਲਕੀ ਹਲਕੀ ਪਰਤ ਜਿਹੜੀ ਲੱਗ ਗਈ ਹੈ। ਅਤੇ ਤੇਲ ਨੂੰ ਜ਼ਿਆਦਾ ਗਰਮ ਨਹੀਂ ਕਰਨਾ ਹੈਗਾ ਗਾ ਅਤੇ ਘੱਟ ਮਤਲਬ ਕਿ ਗਰਮ ਕਰਨਾ ਹੈਗਾ, ਫੁੱਲ ਨਹੀਂ ਗਰਮ ਕਰਨਾ। ਉਸ ਤੋਂ ਬਾਅਦ ਆਲੂ ਹੈਗੇ ਇਹਦੇ ਵਿੱਚ ਐਡ ਕਰ ਦੇਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਕ੍ਰਿਸਪੀ ਹੋਣ ਤੀਕਰ ਪਕਾ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਨਵੀਂ ਹੈ ਜਿਹੜੀ ਰੈਸਪੀ ਆਪਣੀ ਬਣਾਈ ਹੋਈ ਦੇਖ ਸਕੋ। ਕਿਉਂਕਿ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਤੇ ਬਹੁਤ ਘੱਟ ਮਤਲਬ ਕਿ ਮਿਰਚ ਮਸਾਲਿਆਂ ਤੋਂ ਬਿਨਾਂ, ਆਪਾਂ ਬਹੁਤ ਜ਼ਿਆਦਾ ਮਤਲਬ ਕਿ ਚਟਰ ਪਟਰ ਵਾਲੇ ਮਸਾਲੇ ਨਹੀਂ ਪਾਉਂਦੇ ਹੈਗੇ ਆਪਾਂ, ਬਸ ਨੋਰਮਲ ਬੇਸਿਕ ਜਿਹੇ ਮਸਾਲੇ ਪਾ ਕੇ ਜਿਹੜੀ ਆਪਾਂ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਅਤੇ ਬਹੁਤ ਹੀ ਲਜ਼ੀਜ਼ ਬਣ ਕੇ ਤਿਆਰ ਹੁੰਦੀ ਹੈ। ਅਤੇ ਗੱਲਾਂ ਕਰਦੇ ਕਰਦੇ ਜਿਹੜੇ ਆਪਣੇ ਆਲੂ ਹੈਗੇ ਉਹ ਵੀ ਫਰਾਈ ਹੋ ਗਏ ਨੇਗੇ ਵਧੀਆ। ਅਤੇ ਇਹਨਾਂ ਨੂੰ ਮਤਲਬ ਕਿ ਥੋੜ੍ਹਾ ਘੱਟ ਗਰਮ ਤੇਲ ਦੇ ਵਿੱਚ ਹੀ ਫਰਾਈ ਕਰਨਾ, ਤਾਂ ਹੀ ਇਹ ਕ੍ਰਿਸਪੀ ਹੋਣਗੇ ਉੱਪਰੋਂ ਅਤੇ ਅੰਦਰੋਂ ਸੋਫਟ ਬਣ ਕੇ ਤਿਆਰ ਹੋਣਗੇ। ਅਤੇ ਇਹਨਾਂ ਨੂੰ ਆਪਾਂ ਛਾਣ ਲਵਾਂਗੇ ਤੇਲ ਦੇ ਵਿੱਚੋਂ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਥਾਲੀ ਜਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਦੂਸਰਾ ਬੈਚ ਹੈ, ਉਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਫਰਾਈ ਕਰ ਲਵਾਂਗੇ। ਤੁਹਾਨੂੰ ਮੇਰੀ ਕੋਈ ਵੀ ਰੈਸਪੀ ਹੈਗੀ ਵਧੀਆ, ਜੇ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਦੱਸਿਆ ਕਰੋ। ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਵੀਡੀਓ, ਮਤਲਬ ਕਿ ਕੋਈ ਰੈਸਪੀ ਸਿੱਖਣੀ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਨਾ। ਬਿਲਕੁਲ ਸਿੰਪਲ ਅਤੇ ਸੌਖੇ ਤਰੀਕੇ ਨਾਲ ਜਿਹੜੀ ਮੈਂ ਰੈਸਪੀ ਬਣਾ ਕੇ ਤਿਆਰ ਕਰਦੀ ਹੈਗੀ, ਅਤੇ ਇਸ ਤਰ੍ਹਾਂ ਹੀ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਜਿਹੜੀ ਵੀ ਰੈਸਪੀ ਤੁਸੀਂ ਕਹੋਗੇ ਉਹੀ ਮੈਂ ਬਣਾ ਕੇ ਤਿਆਰ ਕਰੂੰਗੀ। ਅਤੇ ਕਮੈਂਟ ਕਰਕੇ ਦੱਸ ਦਿਆ ਕਰੋ ਜੇ ਕਿਸ ਤਰ੍ਹਾਂ ਦੀ ਕੋਈ ਰੈਸਪੀ ਸਿੱਖਣੀ ਹੋਵੇ ਤਾਂ ਜ਼ਰੂਰ ਮੈਂ ਬਿਲਕੁਲ ਸਿੰਪਲ ਦੇਸੀ ਪਿੰਡਾਂ ਵਾਲੇ ਤਰੀਕੇ ਨਾਲ ਬਣਾ ਕੇ ਤਿਆਰ ਕਰਕੇ ਤੁਹਾਨੂੰ ਵੀਡੀਓ ਪਾਉਂਗੀ। ਅਤੇ ਜਿਹੜੇ ਆਪਣੇ ਫਰੈਂਚ ਫਰਾਈ ਹੈ, ਦੂਸਰਾ ਬੈਚ ਵੀ ਆਪਣਾ ਤਿਆਰ ਹੋ ਗਿਆ ਹੈਗਾ, ਇਹਨਾਂ ਨੂੰ ਆਪਾਂ ਕੱਢ ਲਿਆ ਅਤੇ ਇਸ ਤਰ੍ਹਾਂ ਹੀ ਬਾਕੀ ਜਿਹੜੇ ਬਚਦੇ ਨੇਗੇ ਉਹਨਾਂ ਨੂੰ ਵੀ ਆਪਾਂ ਫਰਾਈ ਕਰਕੇ ਕੱਢ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜਾ ਇੱਕ ਲੁੱਕ ਦੇਵਾਂਗੇ ਫਾਈਨਲ, ਅਤੇ ਜਿਹੜੀ ਕਿ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਅਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਣਗੇ ਇਹ ਫਰੈਂਚ ਫਰਾਈ। ਅਤੇ ਬਣਾ ਕੇ ਤੁਸੀਂ ਝਟਪਟ ਹੈ ਜਿਹੜਾ ਤਿਆਰ ਕਰ ਸਕਦੇ ਹੋਗੇ। ਜਦ ਕੋਈ ਰਿਸ਼ਤੇਦਾਰ ਆਵੇ ਤਾਂ ਇਸ ਤਰ੍ਹਾਂ ਝਟਪਟ ਤੁਸੀਂ ਜਿਹੜੇ ਇਹ ਫਰੈਂਚ ਫਰਾਈ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਹੁਣ ਇਹ ਜਿਹੜੇ ਆਪਣੇ ਫਰੈਂਚ ਫਰਾਈ ਨੇ ਬਿਲਕੁਲ ਤਿਆਰ ਹੋ ਗਏ ਨੇ ਅਤੇ ਇਹਨਾਂ ਉੱਪਰ ਪਾਤਾ ਆਪਣਾ ਹਲਕਾ ਹਲਕਾ ਨੂਣ ਅਤੇ ਉਸ ਤੋਂ ਬਾਅਦ ਪਾਤੀ ਆਪਾਂ ਲਾਲ ਮਿਰਚ। ਇਹਦੀ ਜਗ੍ਹਾ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਹੋਗੇ ਜਾਂ ਤੁਸੀਂ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਹੋਰ ਨੂਣ ਪਾਤਾ ਗਾ ਅਤੇ ਉਸ ਤੋਂ ਬਾਅਦ ਪਾਤਾ ਆਪਾਂ ਪੀਜ਼ਾ ਸੀਜ਼ਨਿੰਗ, ਮਤਲਬ ਕਿ ਐਰਗੈਨੋ, ਅਤੇ ਇਹਨੂੰ ਆਪਾਂ ਔਰਗੈਨੋ ਪਾ ਦੇਵਾਂਗੇ ਇੱਕ ਪੁੜੀ ਤੇ ਇਹਦੇ ਨਾਲ ਜਿਹੜਾ ਟੇਸਟ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਆਊਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਕੱਟਿਆ ਹੋਇਆ ਬਰੀਕ ਬਰੀਕ ਧਨੀਆ, ਤੇ ਜਿਹਦਾ ਕਿ ਟੇਸਟ ਬਹੁਤ ਹੀ ਚਾਰ ਚੰਦ ਲਾ ਦਿੰਦਾ ਹੈਗਾ ਤੇ ਦੇਖਣ ਦੇ ਵਿੱਚ ਵੀ ਕਲਰਫੁੱਲ ਬਹੁਤ ਸੋਹਣੇ ਲੱਗਦੇ ਨੇਗੇ। ਤੇ ਇਹ ਬਣ ਕੇ ਆਪਣੇ ਜਿਹੜੇ ਤਿਆਰ ਹੋ ਗਏ ਨੇ ਫਰੈਂਚ ਫਰਾਈ। ਬਣਾ ਕੇ ਹੋਲੀ ਦੇ ਮੌਕੇ ਦੇ ਉੱਤੇ ਇੰਜੋਏ ਕਰਨਾ, ਟਰਾਈ ਕਰਨਾ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕਲਰਫੁੱਲ ਲੱਗਦੇ ਆ। ਤੇ ਕਰ ਲੈਂਦੇ ਆਪਾਂ ਇਹਨਾਂ ਦੀ ਪਲੇਟਿੰਗ। ਇੱਕ ਪਲੇਟ ਦੇ ਵਿੱਚ ਆਪਾਂ ਰੱਖ ਲਏ ਹੈਗੇ ਇਹ ਫਰੈਂਚ ਫਰਾਈ ਤੇ ਨਾਲ ਲੈ ਲਵਾਂਗੇ ਹਰੀ ਧਨੀਏ ਦੀ ਚਟਨੀ ਤੇ ਨਾਲ ਲੈ ਲਵਾਂਗੇ ਗੁੜ ਇਮਲੀ ਦੀ ਚਟਨੀ। ਤੇ ਬਣਾ ਕੇ ਟਰਾਈ ਜ਼ਰੂਰ ਕਰਨਾ, ਤਿਉਹਾਰ ਦੇ ਮੌਕੇ ਦੇ ਉੱਪਰ ਬੱਚਿਆਂ ਨੂੰ ਬਣਾ ਕੇ ਦੇਣਾ। ਬੱਚੇ ਹੈਗੇ ਜਿਹੜੇ ਚਟਪਟੀਆਂ ਚੀਜ਼ਾਂ ਖਾ ਕੇ ਜ਼ਿਆਦਾ ਪਸੰਦ ਕਰਦੇ ਨੇ ਖਾਣੀਆਂ, ਤਾਂ ਕਰਕੇ ਬਣਾ ਕੇ ਟਰਾਈ ਜ਼ਰੂਰ ਕਰਨਾ, ਬੱਚਿਆਂ ਨੂੰ ਦੇਣਾ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ, ਸ਼ੇਅਰ ਕਰਨਾ ਤੇ ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।